ਮੈਂ ਗੁਰਮੀਤ ਚੰਦ, ਪਿੰਡ ਦੋਸਤਪੁਰ, ਸਰਪੰਚ ਮੌਜੂਦਾ, ਰਾਸ਼ਟਰੀ ਸਾਂਸਮਲ ਸਾਂਸੀ ਸਮਾਜ ਪੰਜਾਬ ਪ੍ਰਧਾਨ।
ਕੀ ਜਿਹੜਾ ਤੁਹਾਡੇ ਹਮਲਾ ਹੋਇਆ, ਕੀ ਮਾਮਲਾ ਕੀ ਹੈ ਜੀ?
ਵੇਖੋ ਜੀ, ਮੇਰਾ ਛੋਟਾ ਬ੍ਰਦਰ ਸੀਗਾ, ਥੋੜਾ ਜਿਹਾ ਇੱਥੋਂ 50 ਕੁ ਮੀਟਰ ਉਹਦਾ ਘਰ ਹੈ। ਮੈਂ ਘਰ ਆਇਆ 11:15 ਵਜੇ। ਘਰੋਂ ਅੰਦਰੋਂ ਮੈਂ ਬਾਥਰੂਮ ਕਰਨ ਗਿਆ, ਇੱਥੇ ਮੇਰਾ ਟਰੈਕਟਰ ਲੱਗਾ ਸੀ, ਪਿੱਛੋਂ ਇੱਕ ਰੋੜਾ ਇੱਟ ਵੱਜੀ ਮੇਰੇ ਤੇ ਮੈਂ ਉਹ ਟਰੈਕਟਰ ਦੇ ਲਾਗੇ ਹੋ ਕੇ ਆਪਣਾ ਬਚਾਅ ਕੀਤਾ ਤੇ ਪਿੱਛੇ ਥੋੜਾ ਜਿਹਾ ਦੋ ਰੋੜੇ ਫਿਰ ਵੱਜ ਗਏ ਤੇ ਪਿੱਛੇ ਮੈਂ ਘੁੰਮ ਕੇ ਵੇਖਿਆ ਤੇ ਚਾਰ ਬੰਦੇ ਸੀ, ਤਿੰਨ ਮੋਨੇ ਮੂੰਹ ਬੱਧੇ, ਇੱਕ ਸਰਦਾਰ ਸੀਗਾ। ਮੈਂ ਬੜੀ ਆਪਣੀ ਵਧੀ ਨਾ ਤੇ ਬਹੁਤ ਆਪਣੇ ਜਿਹੜੀ ਲੁੱਕ ਕੇ ਮੈਂ ਆਪਣੀ ਜਾਨ ਬਚਾਈ ਆ। ਮੈਂ ਕਹਿੰਦਾ ਕਿ ਮੇਰਾ ਤੇ ਮੇਰੇ ਪਰਿਵਾਰ ਦਾ ਜਾਨ ਮਾਲ ਦਾ ਜਿਹੜਾ ਮੇਰੀ ਇਹ ਸਰਕਾਰ ਗਾੜੀ ਬੇਨਤੀ ਆ, ਧਮਕੀ ਦਿੱਤੀ ਆ ਕਿ ਤੁਸੀਂ ਇਹਦੇ ਤੇ ਗੋਲੀ ਮਾਰੋ ਤੇ ਇਹਦੀ ਸਰਪੰਚੀ ਦਾ ਕੰਮ ਮੁਕਾਓ। ਮੈਂ ਬੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ ਵਾਂ। ਵੇਖੋ, ਮੈਂ ਨਸ਼ਿਆਂ ਦੇ ਖਿਲਾਫ ਹਾਂ ਬਿਲਕੁਲ। ਮੇਰੇ 1 ਕਿਲੋਮੀਟਰ ਤੇ ਬਾਰਡਰ ਹੈ। ਮੈਂ ਜਿਹੜੇ ਚਿੱਟੇ ਦੇ ਵਪਾਰੀ ਆ, ਉਹਨਾਂ ਨੂੰ ਮੈਂ ਵੇਖੋ ਉਹਨਾਂ ਦੇ ਖਿਲਾਫ ਬੋਲਣਾ ਵਾਂ। ਹਰ ਇੱਕ ਨੂੰ ਮੈਂ ਉਹਨਾਂ ਦੀ ਰਿਪੋਰਟ ਦਿੰਦਾ ਵਾਂ। ਉਹਨਾਂ ਨੂੰ ਮੇਰੇ ਜਿਹੜੇ ਇਹ ਕੰਮ ਆ ਨਹੀਂ ਚੰਗੇ ਲੱਗਦੇ। ਮੈਂ ਬਾਰਡਰ ਤੇ ਰਹਿਣਾ ਵਾਂ, ਮੈਨੂੰ ਸਭ ਕੁਝ ਪਤਾ ਵਾ। ਜਦੋਂ ਮੈਂ ਕੋਈ ਇਹੋ ਜਿਹਾ ਕੋਈ ਕੰਮ ਕਰਦੇ ਨੇ, ਦੋ ਨੰਬਰ ਦਾ ਚਿੱਟੇ ਦਾ ਕੰਮ ਕਰਦੇ ਨੇ, ਤੇ ਉਹ ਫਿਰ ਉਹਨਾਂ ਨੂੰ ਨਹੀਂ ਚੰਗਾ ਲੱਗਦਾ। ਇਸ ਕਰਕੇ ਜਿਹੜਾ ਮੇਰੇ ਤੇ ਵਾਰ ਹੋਇਆ ਵਾ, ਮੈਂ ਕਹਿੰਦਾ ਕਿ ਰਾਤੀ ਚੌਂਕੀ ਇੰਚਾਰਜ ਸਾਹਿਬ ਬਹੁਤ ਵਧੀਆ ਇਨਸਾਨ ਨੇ, ਚੰਗੀ ਸੋਚ ਵਾਲੇ ਨੇ। ਉਹਨਾਂ ਚਾਰ ਫਿਰ ਚੱਕਰ ਮਾਰੇ ਨੇ, ਹੁਣ ਵੀ ਉਹ ਆਏ ਨੇ ਇੱਥੇ, ਬਿਆਨ ਲਿਆ ਕੇ ਗਏ ਨੇ। ਅਸੀਂ ਚੌਂਕੀ ਦਰਖਾਸਤ ਦਿੱਤੀ ਆ ਕਿ ਮੈਂ ਕਹਿੰਦਾ ਕਿ ਮੇਰੀ ਪੰਜਾਬ ਸਰਕਾਰ ਗਾੜੀ ਬੇਨਤੀ ਆ ਕਿ ਇਹ ਮੇਰਾ ਜਿਹੜਾ ਮੇਰੇ ਤੇ ਵਾਰਦਾਤ ਹੋਈ ਆ, ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਇਹ ਪੁੱਛਗਿੱਛ ਕੀਤੀ ਜਾਏ ਕਿਹਨੇ ਮੇਰੇ ਤੇ ਵਾਰਦਾਤ ਕੀਤੀ ਆ, ਕਿ ਮੈਨੂੰ ਆਪਣੀ ਜਾਨ ਦਾ ਬਹੁਤ ਖਤਰਾ ਹੈ। ਮੈਂ ਜੀ ਪੱਕ ਜਾਂਚ ਦੀ ਮੰਗ ਕਰਦਾ ਵਾਂ ਕਿ ਛੇਤੀ ਤੋਂ ਛੇਤੀ ਇਹ ਮੇਰੀ ਇਹ ਜਾਂਚ ਹੋਏ, ਕਿਹਨੇ ਮੇਰੇ ਤੇ ਵਾਰ ਕੀਤਾ।
ਜੇ ਮੰਨ ਲਓ ਟਰੈਕਟਰ ਦਾ ਤੁਹਾਨੂੰ ਸਹਾਰਾ ਨਾ ਮਿਲਦਾ ਤਾਂ ਕੋਈ ਵੱਡੀ
ਤੇ ਫਿਰ ਮੇਰੀ ਮੌਤ ਹੋ ਜਾਣੀ ਸੀ ਜੀ। ਫਿਰ ਮੈਂ ਹੋ ਸਕਦਾ ਕਿ ਮੇਰੇ ਉਹ ਗੋਲੀ ਵੀ ਮਾਰ ਸਕਦੇ ਸੀ। ਤੇ ਮੈਂ ਐਦਾਂ ਕੋਈ ਕਿਸੇ ਨਾਲ ਨਜਾਇਜ਼ ਨਹੀਂ ਕਰਨੀ ਕਿ ਮੈਨੂੰ ਅਸਲੀਅਤ ਪਤਾ ਲੱਗੇਗਾ ਤੇ ਮੈਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗਾ, ਕਿਉਂਕਿ ਮੈਂ ਸਮਾਜ ਵਿੱਚ ਬਹੁਤ ਚਿਰ ਦਾ ਵਿਚਰ ਰਿਹਾ ਵਾਂ ਕਿ ਅੱਛੇ ਕੰਮ ਕਰ ਰਹੇ ਹਾਂ, ਚੰਗੇ ਕੰਮ ਕਰ ਰਹੇ ਹਾਂ। ਜੇ ਤੁਹਾਨੂੰ ਐਡੀ ਹੈ ਨਾ ਤੇ ਮੇਰੇ ਸਾਹਮਣੇ ਆਓ, ਮੇਰੀ ਹਿੱਕ 'ਚ ਗੋਲੀ ਮਾਰੋ, ਐਦਾਂ ਨਾ ਲੁਕ ਲੁਕ ਕੇ ਵਾਰ ਕਰੋ। ਇਹ ਜਿਹੜਾ ਚਿੱਟਾ ਵਾ, ਕੋਈ ਨਸ਼ਾ ਹੀ ਆ, ਇਹ ਮੈਂ ਬਿਲਕੁਲ ਇਹਦੇ ਖਿਲਾਫ ਰਹਿਣਾ ਵਾ। ਜੇ ਚੰਗੇ ਕੰਮ ਕਰਦਾ ਮੇਰੀ ਮੌਤ ਹੋ ਜਾਏਗੀ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਗੀ ਹੈ। ਉਹ ਜੀ ਮੈਂ ਇੱਕ ਇਮਾਨਦਾਰੀ ਨਾਲ ਜਿੱਤਿਆ, ਵੋਟਾਂ ਨਾਲ ਜਿੱਤਿਆ, ਕੋਈ ਐਦਾਂ ਨਹੀਂ ਕੋਈ ਕਾਗਜ਼ ਕਿਸੇ ਦੇ। ਵੇਖੋ, ਰੰਧਾਵਾ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ, ਪੰਜ ਪੈਸੇ ਨਹੀਂ ਕਿਸੇ ਕੋਲ ਲਏ। ਮੈਂ ਵੋਟਾਂ ਨਾਲ ਜਿੱਤਿਆ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ। ਬਸ ਇਹੋ ਹੀ ਹੈ, ਜਿਹੜੇ ਕਿ ਨਸ਼ੇ ਦੇ ਵਪਾਰੀ ਨੇ, ਉਹਨਾਂ ਨਾਲ ਮੈਂ ਉਹ ਜਿਹੜਾ ਮੈਨੂੰ ਚੰਗਾ ਨਹੀਂ ਚਾਹੁੰਦੇ, ਇਸ ਕਰਕੇ ਮੇਰੇ ਤੇ ਵਾਰਦਾਤ ਹੋਈ।
ਬਹੁਤ ਧੱਕਾ ਹੋਇਆ ਜੀ। ਇਹ ਜੇ ਸਰਪੰਚਾਂ ਦੇ ਆਉਣ ਲੱਗ ਪਏ ਤਾਂ ਮਾੜੇ ਬੰਦਿਆਂ ਦਾ ਕੀ ਬਣੇਗਾ?
ਮੰਗ ਜੀ ਇਹਦੇ ਲਈ ਮਦਦ ਕਰਨੀ ਚਾਹੀਦੀ ਹੈ। ਛੇਤੀ ਛੇਤੀ ਇਹ ਬੰਦਿਆਂ ਦਾ ਪਤਾ ਲੱਗਣਾ ਚਾਹੀਦਾ। ਜਿਹਨੇ ਹਮਲਾ ਕੀਤਾ ਉੱਤੇ ਕੋਈ ਕਾਰਵਾਈ ਕੀਤੀ ਜਾਏ।
ਇਹ ਵੇਖੋ ਜੀ, ਇਹ ਦੋਸਤਪੁਰ ਪਿੰਡ ਦੇ ਸਰਪੰਚ ਨੇ ਗੁਰਮੀਤ ਸਿੰਘ ਜੀ, ਬਹੁਤ ਇਮਾਨਦਾਰ ਸਰਪੰਚ ਨੇ, ਵਧੀਆ ਸਰਪੰਚੀ ਕਰ ਰਹੇ ਨੇ। ਇਸ ਤੋਂ ਪਹਿਲਾਂ ਕਿ ਕਿਸੇ ਨੇ ਇੰਨੀ ਵਧੀਆ ਸਰਪੰਚੀ ਨਹੀਂ ਕੀਤੀ ਦੋਸਤਪੁਰ ਦੀ। ਨਾਲੀਆਂ ਗਲੀਆਂ ਦੇ ਕੰਮ ਵੀ ਵਧੀਆ ਹੋਏ ਨੇ, ਠੀਕ ਹੈ ਜੀ। ਬਾਕੀ ਹੁਣ ਇਹ ਨਸ਼ੇ ਦੇ ਖਿਲਾਫ ਵੀ ਨੇ ਤੇ ਇਹਨਾਂ ਤੇ ਰਾਤੀ ਹਮਲਾ ਹੋ ਗਿਆ। ਹਮਲਾ ਹੋਇਆ ਜੀ, ਹੁਣ ਇਹ ਨਹੀਂ ਪਤਾ ਕਿ ਕਿਹੜੀ ਰੰਜਿਸ਼ ਕਰਕੇ ਹੋਇਆ। ਹੋ ਸਕਦਾ ਕੋਈ ਚਿੱਟੇ ਦੇ ਖਿਲਾਫ ਨੇ ਤੇ ਉਹ ਚਿੱਟੇ ਵਾਲੇ ਕੋਈ ਹੋਰ, ਠੀਕ ਹੈ ਜੀ। ਤੇ ਇਹੀ ਪ੍ਰਸ਼ਾਸਨ ਤੋਂ ਮੰਗ ਆ ਸਾਨੂੰ ਕਿ ਸਾਡੇ ਇਮਾਨਦਾਰ ਸਰਪੰਚ ਨੇ ਪਿੰਡ ਦੇ ਤੇ ਛੇਤੀ ਤੋਂ ਛੇਤੀ ਜਾਂਚ ਹੋਣੀ ਚਾਹੀਦੀ ਹੈ।